ਨੈਸ਼ਨਲ ਹਾਈਵੇ ਤੇ ਆਏ ਦਿਨ ਹਾਦਸੇ ਵਾਪਰਦੇ ਨਜ਼ਰ ਆ ਰਹੇ ਹਨ। ਅਜਿਹਾ ਹੀ ਇੱਕ ਗੰਭੀਰ ਹਾਦਸਾ ਗੁਰਾਇਆ ਸ਼ਹਿਰ ਵਿੱਚ ਵਾਪਰਿਆ, ਜਿੱਥੇ ਕਾਰ ਦਾ ਟਾਇਰ ਫਟਣ ਕਾਰਨ ਕਾਰ ਓਵਰਬ੍ਰਿਜ ਤੋਂ ਪਲਟੀਆਂ ਖਾਂਦੀ ਹੇਠਾਂ ਸਰਵਿਸ ਰੋਡ ਤੇ ਜਾ ਡਿੱਗੀ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਭਾਈ ਮਤੀ ਦਾਸ ਨਰਸਿੰਗ ਕਾਲਜ ਦੀ ਪ੍ਰਿੰਸੀਪਲ ਨੀਤੂ ਬਾਲਾ ਆਪਣੀ ਕਾਰ 'ਚ ਪਿੱਛੋਂ ਆ ਰਹੇ ਸਨ। ਉਹਨਾਂ ਦੇ ਅੱਗੇ ਜਾ ਰਹੀ ਕਾਰ ਦਾ ਅਚਾਨਕ ਟਾਇਰ ਫਟ ਗਿਆ, ਜਿਸ ਕਾਰਨ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਰੇਲਿੰਗ ਨੂੰ ਟੱਕਰਾਂ ਮਾਰਦੀ ਹੋਈ ਬ੍ਰਿਜ ਤੋਂ ਹੇਠਾਂ ਡਿੱਗ ਗਈ। ਪ੍ਰਿੰਸੀਪਲ ਨੀਤੂ ਬਾਲਾ ਨੇ ਇਨਸਾਨੀਅਤ ਦਿਖਾਉਂਦਿਆਂ ਤੁਰੰਤ ਜ਼ਖਮੀ ਨੂੰ ਕਾਰ ਵਿੱਚੋਂ ਬਾਹਰ ਕੱਢ ਕੇ ਆਪਣੀ ਕਾਰ ਵਿੱਚ ਬਿਠਾ ਕੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਜਾਣਕਾਰੀ ਮੁਤਾਬਿਕ ਜ਼ਖਮੀ ਪਤੀ ਪਤਨੀ ਕਾਰ ਨੰਬਰ ਆਰ ਜੇ ਚੌਦਾਂ ਡਬਲਯੂ ਸੀ ਬਾਨਵੇਂ ਅੱਸੀ ਤੇ ਸਵਾਰ ਸਨ ਅਤੇ ਪਠਾਨਕੋਟ ਤੋਂ ਦਿੱਲੀ ਵੱਲ ਜਾ ਰਹੇ ਸਨ, ਜੋ ਕਿ ਬੀਐਸਐਫ ਬਟਾਲੀਅਨ ਵਿੱਚ ਨੌਕਰੀ ਕਰਦੇ ਹਨ। ਹਾਦਸੇ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਵੱਲੋਂ ਤੁਰੰਤ ਗੁਰਾਇਆ ਥਾਣੇ ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ठीक है मैम, आप
M double E N.
ठीक है सर आप?
जी जी।
ਮੇਰਾ ਨਾਮ ਬਿੰਦੂ ਬਾਲਾ, ਮੈਂ ਭਾਈ ਮਤੀ ਦਾਸ ਨਰਸਿੰਗ ਕਾਲਜ ਦੇ ਵਿੱਚ ਐਜ਼ ਅ ਪ੍ਰਿੰਸੀਪਲ ਕੰਮ ਕਰਦੀ ਹਾਂ। ਅਸੀਂ ਫਗਵਾੜਾ ਤੋਂ ਆ ਰਹੇ ਸੀ ਗੁਰਾਇਆ ਵਾਲੀ ਸਾਈਡ ਤੇ, ਤੇ ਸਾਡੇ ਸਾਹਮਣੇ ਹੀ ਫਲਾਈਓਵਰ ਤੋਂ ਬਿਰਜੂ ਬਰਫੀ ਵਾਲੇ ਦੇ ਕੋਲ ਇਹ ਗੱਡੀ ਜਿਹੜੀ ਹੈਗੀ ਆ, ਉਹਨੇ ਟਾਇਰ ਫਟਣ ਕਰਕੇ ਨੀਚੇ ਆ ਗਈ। ਤਾਂ ਫਿਰ ਅਸੀਂ ਬਸ ਇਹਨਾਂ ਨੂੰ ਇੱਥੇ ਰਾਇਲ ਹਸਪੀਟਲ 'ਚ ਲੈ ਆਏ। ਹੁਣ ਪੇਸ਼ੈਂਟ ਜਿਹੜਾ ਹੈਗਾ ਆ, ਉਹ ਕਾਫੀ ਠੀਕ ਹੈਗਾ, ਸਟੇਬਲ ਆ ਪਹਿਲਾਂ ਨਾਲੋਂ। ਸਰ ਨੇ ਇਹ ਚੀਜ਼ ਕਹਿ ਦਿੱਤੀ ਆ। ਬਾਕੀ ਪੁਲਿਸ ਜਿਹੜੀ ਆ ਇੱਥੇ ਹੁਣ ਪਹੁੰਚ ਚੁੱਕੀ ਆ, ਤੇ ਜਿਹੜੇ ਸਰ ਨੇ ਇਹ ਬੀਐਸਐਫ ਦੇ ਵਿੱਚ ਬਟਾਲੀਅਨ ਦੇ ਵਿੱਚ ਹੈਗੇ ਆ, ਤੇ ਉਹਨਾਂ ਦੀ ਵੀ ਉੱਧਰ ਗੱਲ ਹੋ ਗਈ ਸਾਡੇ ਨਾਲ, ਤੇ ਉਹ ਆਪਣਾ ਸਪੋਰਟ ਸਿਸਟਮ ਇਹਨਾਂ ਲਈ ਭੇਜ ਰਹੇ ਆ।
ਸਰ, ਕਿੰਨ ਕਿੰਨੇ ਜਾਣੇ ਸੀਗੇ ਮੈਡਮ ਇਹਦੇ ਵਿੱਚ?
ਇਹ ਦੋ ਜਾਣੇ ਸੀ, ਹਸਬੈਂਡ ਵਾਈਫ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਤਾਂ ਨਹੀਂ ਵੈਸੇ, ਬਸ ਇੰਜਰੀ ਆ, ਹੈਡ ਇੰਜਰੀ ਆ ਇਹਨਾਂ ਦੇ।
ਇਹ ਤੁਹਾਡੇ ਅੱਗੇ ਅੱਗੇ ਐਕਸੀਡੈਂਟ ਹੋਇਆ ਜੀ ਸਾਰਾ?
ਹਾਂਜੀ। ਸਾਡੇ ਅੱਗੇ ਅੱਗੇ ਹੀ।
ਅਸੀਂ ਦੇਖਦੇ ਹਾਂ ਅਕਸਰ ਲੋਕ ਜਿਹੜੇ ਆ ਹੱਥ ਨਹੀਂ ਪਾਉਂਦੇ ਹੈਗੇ, ਐਕਸੀਡੈਂਟ ਕੋਈ ਹੋਇਆ ਹੋਵੇ।
ਹਾਂਜੀ।
ਤੁਸੀਂ ਆਪਣੀ ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਹੈਗੇ ਆ।
ਹਾਂਜੀ।
ਤੇ ਕਿਵੇਂ ਤੁਸੀਂ ਇਹ ਅਹ, ਕਿਉਂਕਿ
ਸਰ, ਇੱਕ ਇਨਸਾਨ ਇਨਸਾਨ ਦੇ ਕੰਮ ਨਹੀਂ ਆਏਗਾ ਤਾਂ ਫਿਰ ਕੌਣ ਆਏਗਾ ਨਾ?
ਹਾਂ,
ਬਿਲਕੁਲ ਜੀ,
ਇਨਸਾਨੀਅਤ ਖਤਮ ਥੋੜੀ ਕਰਨੀ ਆ ਆਪਾਂ।
ਹਾਂਜੀ ਹਾਂਜੀ।
ਬਿਲਕੁਲ।
ਇਨਸਾਨੀਅਤ ਦੀ ਇੱਕ ਜਿਹੜੀ ਮਿਸਾਲ ਕਾਇਮ ਕਰਕੇ ਆਪਾਂ ਅੱਗੇ ਦੇ ਅੱਗੇ ਮੈਸੇਜ ਦੇਣਾ ਹੈ ਕਿ ਹਰ ਕੋਈ ਇਸ ਤਰ੍ਹਾਂ ਹੈਲਪ ਕਰੇ, ਤਾਂ ਕਿ ਅਗਰ ਹਰ ਕੋਈ ਇਸ ਅੱਗੇ ਆਏਗਾ ਇਹਦੇ ਲਈ, ਤਾਂ ਹੀ ਇਹ ਚੀਜ਼ ਜਿਹੜੀ ਹੈਗੀ ਆ ਅੱਗੇ ਤੱਕ ਜਾ ਸਕਦੀ।
ਇਹਨਾਂ ਨੇ ਦੱਸਿਆ ਜੀ ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀਗੇ ਤੇ ਜਾ ਕਿੱਥੇ ਰਹੇ ਸੀਗੇ ਜੀ?
ਸਰ, ਇਹ ਆਏ ਸੀ ਪਠਾਨਕੋਟ ਤੋਂ, ਦਿੱਲੀ ਜਾ ਰਹੇ ਸੀ।
ਓਕੇ, ਇਹਨਾਂ ਦੀ ਮਿਸਿਸ ਠੀਕ ਹੈ ਜੀ?
ਹਾਂਜੀ, ਉਹ ਠੀਕ ਨੇ। ਹਾਂਜੀ।
ਇਹਨਾਂ ਦੇ ਅਹ, ਸੱਟ ਕਿੰਨੀ ਕੁ ਆਈ ਹੈ ਜੀ? ਜਿਹੜੇ ਨਾਮ ਵਗੈਰਾ ਇਹਨਾਂ ਦਾ ਕੁਛ ਅਹ, ਦੱਸਿਆ ਇਹਨਾਂ ਨੇ ਕੀ ਨਾਮ?
ਇਹਨਾਂ ਦੇ ਮਤਲਬ ਵਾਈਫ ਦਾ ਨਾਮ ਸੰਤੋਸ਼ ਹੈਗਾ ਤੇ ਉਹਨਾਂ ਦਾ ਬਜਰੰਗ ਹੈਗਾ ਆ, ਉਹਨਾਂ ਦੇ husband the.
ਹਾਂਜੀ। Okay, thank you.
Thank you.
ਇਸ ਹਾਦਸੇ ਸੰਬੰਧੀ ਸਾਨੂੰ ਰਾਹਗੀਰ ਨੇ ਕਿਸੇ ਨੇ ਕਾਲ ਕੀਤੀ ਸੀ ਐਕਸੀਡੈਂਟ ਸੰਬੰਧੀ। ਅਸੀਂ ਮੌਕੇ ਤੇ ਦੇਖਿਆ ਇੱਕ ਕਾਰ ਡਿਜ਼ਾਇਰ, ਸਵਿਫਟ ਡਿਜ਼ਾਇਰ ਕਾਰ, ਜੋ ਕਿ ਮੇਨ ਜਿਹੜਾ ਹਾਈ ਬ੍ਰਿਜ ਹੈ ਜੀ ਬੱਸ ਸਟੈਂਡ ਦਾ, ਉਸ ਤੋਂ ਪਲਟੀਆਂ ਖਾ ਕੇ ਥੱਲੇ ਡਿੱਗੀ ਹੋਈ ਸੀ। ਲੋਕਾਂ ਦੇ ਦੱਸਣ ਮੁਤਾਬਕ ਇਹ ਕਾਰ ਪਲਟੀਆਂ ਖਾਂਦੀ ਆਈ ਹੈ। ਮੌਕੇ ਦੇ ਪਿੱਛੇ ਅ, ਬਿੰਦੂ ਬਾਲਾ, ਜੋ ਕਿ ਸਾਡੇ ਇੱਥੇ ਲੋਕਲ ਗੁਰਾਇਆਂ ਦੇ ਭਾਈ ਮਤੀ ਦਾਸ ਕਾਲਜ ਹੈ, ਉਹ ਪਿੱਛੇ ਆ ਰਹੇ ਸੀ। ਉਹਨਾਂ ਨੇ ਫੌਰੀ ਤੌਰ ਤੇ ਮਦਦ ਕਰਦੇ ਹੋਏ ਆਪਦੀ ਪ੍ਰਾਈਵੇਟ ਗੱਡੀ ਰਾਹੀਂ ਉਹਨਾਂ ਨੂੰ ਰਾਇਲ ਹਸਪਤਾਲ ਪਹੁੰਚਾਇਆ। ਇਹਦੇ ਵਿੱਚ ਅਸਿਸਟੈਂਟ ਕਮਾਂਡੈਂਟ ਬੀਐਸਐਫ ਦੇ ਸੀਗੇ ਜੀ, ਇਹਨਾਂ ਦਾ ਨਾਮ ਸੀਗਾ ਜੀ ਬਜਰੰਗ ਸਹਾਇ, ਠੀਕ ਹੈ ਜੀ। ਇਹਨਾਂ ਦੇ ਨਾਲ ਮਿਸਿਸ ਸੀਗੇ। ਮਿਸਿਸ ਤਾਂ ਠੀਕ ਨੇ, ਬਟ ਉਹਨਾਂ ਦੇ ਹੈਡ ਇੰਜਰੀ ਵੀ ਆਈ ਹੈ ਤੇ ਹੱਥਾਂ ਤੇ ਵੀ ਖਰੋਚਾਂ ਆਈਆਂ ਨੇ, ਜਿਨ੍ਹਾਂ ਨੂੰ ਹੁਣ ਅਸੀਂ, ਡਾਕਟਰ ਸਾਹਿਬ ਕਹਿੰਦੇ ਨੇ ਇਹਨਾਂ ਨੂੰ ਬੀਐਸਐਫ ਦੇ ਜਲੰਧਰ ਹਸਪੀਟਲ ਜੋ ਬੀਐਸਐਫ ਦਾ, ਉੱਥੇ ਰੈਫਰ ਕਰ ਰਹੇ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਗੱਡੀ ਨੁਕਸਾਨੀ ਗਈ ਹੈ, ਬਟ ਇਹਨਾਂ ਦੇ ਅਹ, ਜਿਹੜੇ ਸੀ ਅਸਿਸਟੈਂਟ ਕਮਾਂਡੈਂਟ, ਉਹਨਾਂ ਦੇ ਸੱਟਾਂ ਲੱਗੀਆਂ, ਪਰ ਉਹਨਾਂ ਦੀ ਵਾਈਫ ਬਚ ਗਏ, ਉਹਨਾਂ ਦੇ ਸੱਟ ਨਹੀਂ ਲੱਗੀ, ਬਚਾਅ ਹੋ ਗਿਆ।
ਕਾਰ ਵਿੱਚ ਕਿੰਨੇ ਜਾਣੇ ਸੀਗੇ ਜੀ?
ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਸਾਡੀ ਗੱਡੀ ਦਾ ਟਾਇਰ, ਫਰੰਟ ਦਾ ਟਾਇਰ ਫਟ ਗਿਆ, ਜਿਸ ਕਾਰਨ ਗੱਡੀਆਂ ਪਲ- ਗੱਡੀ ਪਲਟੀਆਂ ਖਾਂਦੀ ਥੱਲੇ ਆ ਗਈ ਜੀ। ਇਹਦੇ ਬਾਅਦ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਗੁਰਾਇਆਂ ਦੇ ਅਹ, ਡਿਊਟੀ ਅਫਸਰ ਸੁਰਿੰਦਰਪਾਲ ਜੀ ਨੂੰ ਵੀ ਨੋਟ ਕਰਵਾ ਦਿੱਤਾ ਸੀ।